ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਮਿਤੀ 7 ਜੂਨ 2023 ਨੂੰ ਆਪਾਂ ਚੱਲੇ ਹਾਂ hemkunt sahib yatra ਤੇ। ਪਿੰਡੋਂ ਨਿਕਲ ਚੁੱਕੇ ਹਾਂ, ਸਵੇਰ ਦੇ 5 ਵਜੇ ਹੋਏ ਨੇ। ਪਹਿਲਾਂ ਆਪਾਂ ਚੱਲਾਂਗੇ ਪੁਰਾਣੀ।
ਇਹ ਜੱਟ ਲਾਉਣਾ ਸੰਗਤਾਂ ਨੇ ਜਿਨ੍ਹਾਂ ਨੇ ਕੌਮ ਲਈ ਕੁਝ ਕਰਨਾ, ਹਰਮੀਤ ਸਿੰਘ ਯੋਧਿਆਂ ਦਾ ਜਿਨ੍ਹਾਂ ਨੇ ਪੰਥ ਕੌਮ ਲਈ ਮਰਨਾ। ਉਹ ਸਿੰਘ ਯੋਧਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਗੁੱਡ ਮਾਰਨਿੰਗ। ਅੱਜ ਆਪਾਂ ਚੱਲੇ ਹਾਂ sri hemkunt sahib yatra ਤੇ। ਤਿੰਨ ਮੋਟਰਸਾਈਕਲ ਨੇ, ਬੰਦੇ 6 ਹੈ, ਫਿਲਹਾਲ 5 ਹੈ, ਫਿਲਹਾਲ 5 ਹੈ, ਕਿਉਂਕਿ ਮਾਮੇ ਸੱਤੇ ਨਾਲ ਮੋਟਰਸਾਈਕਲ ਡੀਲੈਕਸ ਤੇ ਇੱਕ ਬਖਸ਼ੀ ਵਾਲੇ ਤੋਂ ਮੁੰਡਾ ਪਾਲੀ ਲੈ ਕੇ ਜਾਵਾਂਗੇ। ਜੋੜੀਆਂ ਬਣਾ ਦੇਣੀਆਂ ਨੇ। ਤੇ ਆਪਾਂ ਸ਼ੇਖੂਪੁਰ ਖੜਾਲ ਗਏ ਹੋਏ ਆ। ਮੋਟਰਸਾਈਕਲ ਹਜੇ ਤਾਂ ਠੰਡੇ ਨੇ, ਹੌਲੀ ਹੌਲੀ ਗਰਮ ਹੀ ਹੋਣਗੇ ਅੱਗੇ ਅੱਗੇ, ਜਿਵੇਂ ਜਿਵੇਂ ਦੂਰੀ ਜਾਂ ਸਪੀਡ ਵੱਧਦੀ ਜਾਊਗੀ। ਬਾਕੀ ਤੁਹਾਨੂੰ ਨਾਲ ਦੀ ਨਾਲ ਸਭ ਕੁਝ ਦੱਸਦੇ ਰਹਾਂਗੇ, ਤਾਜ਼ਾ ਤਾਜ਼ਾ ਸਮਾਚਾਰ, ਨਿਊਜ਼, ਖਬਰਾਂ ਸਭ ਕੁਝ ਦਿੰਦੇ ਰਹਾਂਗੇ। ਕਿੱਥੇ ਕਿਆ, ਕਿਹੜੀ ਸਪੀਡ, ਕਿੱਧਰ ਜਾਣਾ, ਕਿਹੜੇ ਰਸਤੇ ਜਾਣਾ, ਕਿਹੜਾ ਸ਼ਹਿਰ, ਸਭ ਦੱਸਾਂਗੇ ਤੁਹਾਨੂੰ। ਬਸ ਦੇਖਦੇ ਰਹੋ। ਲਾ ਕੇ ਕੇਸਰੀ ਝੰਡੇ ਸ਼ੁਰੂ ਹੋ ਗਈ ਯਾਤਰਾ ਆਪਣੀ। ਅੱਜ ਟਾਈਮ ਤਕਰੀਬਨ 6 ਵੱਜ ਚੁੱਕੇ ਨੇ। ਗੁਰੂ ਘਰ ਮੱਥਾ ਟੇਕ ਕੇ ਚੱਲ ਪਏ ਆ। ਵਾਹਿਗੁਰੂ ਮਿਹਰ ਕਰੇ। ਟੈਂਕੀਆਂ ਫੁੱਲ ਕਰ ਲਈਆਂ ਮੋਟਰਸਾਈਕਲਾਂ ਦੀਆਂ। ਬਾਕੀ ਵਾਲੇ ਤੋਂ ਆਪਣੀ ਵੀਡੀਓ ਛੇ ਬੰਦੇ ਹੋ ਗਏ, ਤਿੰਨ ਬਾਈਕ ਤੇ ਚੱਲੇ। ਕਹਿੰਦੇ ਮੇਨ ਰੋਡ ਤੇ ਚੱਲਦੇ ਆ, ਮੇਰੇ ਨਾਲ ਗੁਰੂ। ਯਾਤਰਾ ਚੱਲੀ ਜਾ ਰਹੀ ਹੈ, ਰੋਡ ਚੱਲ ਰਿਹਾ। ਮੇਨ ਰੋਡ ਤੇ ਤਾਂ ਸਪੀਡ ਕਮ 40, 50, 50, 60 ਦੀ ਤਾਂ ਰਹੂਗੀ।
ਕਹਿੰਦਾ ਜਦੋਂ ਮੋਟਰਸਾਈਕਲ 'ਤੇ ਜਾਂਦੇ ਹਵਾ ਦੀ ਸਪੀਡ ਜਾਂ ਹਵਾ ਦੀ ਆਵਾਜ਼
50 ਦੀ ਨਾਰਮਲ ਸਪੀਡ ਹੈ ਬਾਈ। ਹੈ ਗੁਰੂ?
ਮਾਈਕ ਦੀ ਖੁੱਲ੍ਹੀ ਆਵਾਜ਼ ਸਾਫ਼ ਨਹੀਂ ਆਉਂਦੀ, ਹਵਾ ਦੀ
ਹਾਂ, 50 ਕੁ ਦੀ ਸਪੀਡ ਤਾਂ ਰਹੂਗੀ ਨਾ।
ਹਾਂ ਜੀ ਹਾਂ,
ਨਾਲੇ ਖੜਖੜਾਹਟ ਹੁੰਦੀ ਹੈ ਜ਼ਿਆਦਾ।
ਇੰਡੀਕੇਟਰ ਨਹੀਂ ਦਿੰਦਾ ਮਾਮਾ, ਹੱਥ ਕਰ ਦਿੰਦਾ। ਇੰਡੀਕੇਟਰ ਵੀ ਜ਼ਰੂਰੀ ਆ,
ਇਹੀ ਗਲਤੀ ਹੈ ਇਹਨਾਂ ਦੀ।
ਪਤਾ ਲੱਗ ਜਾਂਦਾ ਵਿੱਚੋਂ। ਉਹ ਟਾਇਲ ਲੱਗੂਗੀ ਉਹਨਾਂ ਦੇ, ਇਹ ਭੱਟ ਨੂੰ ਜਾਂਦੀ ਯਾਰ। ਹੈਂ, ਬਾਈਕ ਸਾਰੇ ਸ਼ਾਰਟਕਟ ਹੀ ਕੱਢ ਰਹੇ ਆ ਜਿੰਨੇ ਰਸਤੇ ਮਿਲਦੇ ਨੇ ਨਾ, ਵੀ ਟਾਈਮ ਵੀ ਨਾ ਲੱਗੇ ਤੇ ਸਮੇਂ ਦੀ ਬਚਤ ਵੀ ਹੋ ਤੇ ਤੇਲ ਦੀ ਬਚਤ ਵੀ ਹੋ। ਦੋਹੇ ਚੀਜ਼ਾਂ ਨੂੰ ਧਿਆਨ ਰੱਖ ਕੇ ਨਾ ਸ਼ਾਰਟਕਟ ਹੀ ਕੱਢ ਰਹੇ ਆ। ਇਹ ਰੋਡ ਸਾਰੇ ਸ਼ਾਰਟਕਟ ਹੀ ਸੀ, ਸ਼ਾਰਟਕੱਟ ਜਦੋਂ ਕੱਢਦੇ ਆ, ਉਹ ਵੀ ਰੋਡ ਸਹੀ ਨੇ, ਖਰਾਬ ਨਹੀਂ ਹੈਗੇ ਇੰਨੇ ਜੇ ਆਪਾਂ ਕਹੀਏ ਵੀ ਖਰਾਬ ਨੇ। ਸ਼ਾਰਟਕੱਟ ਸਹੀ ਨੇ ਪਿੰਡਾਂ ਵਿੱਚ ਦੀ, ਜਿਵੇਂ ਬੱਲਰਾ ਹੋ ਕੇ ਨਿਕਲਿਆ ਆਪਣਾ, ਉਹ ਜਾਖਲ ਜੂਖਲ ਸਾਰਾ ਕੱਟ ਹੋ ਗਿਆ ਸ਼ਾਰਟਕੱਟ 'ਚ। ਇੱਥੇ ਉਹ ਟ੍ਰੈਫਿਕ ਵੀ ਘੱਟ ਹੈ, ਟਾਵਾਂ ਟਾਵਾਂ ਹੀ ਸਾਧਨ ਆਉਂਦਾ ਨਹੀਂ। ਉੱਥੇ ਤਾਂ ਟ੍ਰੈਫਿਕ ਜ਼ਿਆਦਾ ਹੁੰਦੀ ਆ ਮੇਨ ਰੋਡ ਤੇ ਤਾਂ ਵੈਸੇ ਜ਼ਿਆਦਾਤਰ।
ਟ੍ਰੈਫਿਕ ਘੱਟ ਹੈ ਇੱਧਰ।
ਹਾਂ ਨਾ ਕਦੋਂ।
ਹਾਂ ਹਾਂ, ਵੱਡੇ ਰੋਡ ਤੇ ਜ਼ਿਆਦਾ ਹੁੰਦੀ ਹੈ ਟ੍ਰੈਫਿਕ।
ਹਾਂ, ਵੈਸੇ ਹੁਣ ਮੇਨ ਰੋਡ, ਵੱਡੇ ਰੋਡ ਤੇ ਹੀ ਜਾਣਾ ਹੁਣ, ਉੱਥੇ ਤਾਂ ਟ੍ਰੈਫਿਕ ਦਾ ਸਾਹਮਣਾ ਕਰਨਾ ਹੀ ਪਊਗਾ। ਜਿੱਥੇ ਤੱਕ ਆਪਾਂ ਨੂੰ ਸ਼ਾਰਟਕੱਟ ਦਾ ਪਤਾ, ਉੱਥੇ ਤੱਕ ਤਾਂ ਲਵਾਂਗੇ ਸ਼ਾਰਟਕੱਟ, ਬਾਕੀ ਫਿਰ ਮੇਨ ਹਾਈਵੇ ਦਾ ਹੋ ਹੀ ਗਿਆ। ਦੋ ਮੋਟਰਸਾਈਕਲ ਦੀਆਂ ਤਾਂ ਟੈਂਕੀਆਂ, ਆਪਣੇ ਵਾਲੀ ਦੀ ਤਾਂ ਆਪਾਂ ਨੇ ਫੁੱਲ ਕਰਾ ਲਈ ਸੀ, ਦੋਇਆਂ ਦੀ ਫੁੱਲ ਨੇ ਆਪੇ ਮੈਂ ਆਪਣੀ ਤੇ ਮਾਮੇ ਸੱਤੇ ਵਾਲੇ ਦੀ, ਤੇ ਉਹ ਬਾਈ ਕਿਸ਼ਨਗੜ੍ਹ ਵਾਲਿਆਂ ਨੇ ਹਜੇ।
ਹੋਰ ਮਾਮੇ ਥੱਕਿਆ ਤਾਂ ਨਹੀਂ ਮਾਮੇ?
ਬਾ ਉੱਪਰ ਤੇ ਖੜਾ ਹੋ ਜਾ ਕਰ।
ਹੋਰ ਮਾਮੇ ਥੱਕਿਆ ਤਾਂ ਨਹੀਂ?
ਵਧੀਆ ਬਾਈ, ਓਕੇ ਐਂਡ ਗੁੱਡ।
ਹੋਰ
ਹੁਣ ਕਹਿੰਦੇ CNG ਪਵਾਉਣ ਦਾ ਹੈ। ਇਹ ਤਾਂ ਸਫ਼ਰ ਭਰਾਵਾ ਹਜੇ।
ਹੋਰ ਚਾਚਾ ਜੀ, ਸਫ਼ਰ ਕਿਵੇਂ ਲੰਘ ਰਿਹਾ?
ਵਧੀਆ ਸਫ਼ਰ ਹਜੇ ਲੰਬਾ ਹੈ ਭਰਾਵਾ, ਹਜੇ ਤਾਂ 10 ਕਿਲੋਮੀਟਰ ਕੱਢਿਆ ਹੋਣਾ ਇਹ ਤਾਂ ਬਹੁਤ ਕਿਤੇ 600 650 ਕਿਲੋਮੀਟਰ ਪਿਆ ਨਾ।
ਅੱਛਾ,
ਬਾਕੀ ਦਿਖਾਉਂਦੇ ਰਹਾਂਗੇ ਤੁਹਾਨੂੰ ਆਪਣਾ ਮੋਟਰਸਾਈਕਲ। ਬੈਗ ਪਿੱਛੇ ਮੰਡ ਲਿਆ, ਸੀਟ ਹੋਊ ਜਗ੍ਹਾ ਬੈਠਣ ਨੂੰ ਨਹੀਂ ਹੈ, ਜੇ ਇਹਨੂੰ ਗੋਡਿਆਂ ਗੋਡਿਆਂ 'ਚ ਰੱਖਦੇ ਫਿਰ ਤਾਂ ਪੰਪ ਤਾਂ ਐਮਰਜੈਂਸੀ ਵਾਸਤੇ।
ਪੰਪ ਵੀ ਨਾਲ ਲੈ ਲਿਆ। ਕੀ ਆ ਗਿਆ ਕਦੇ ਨੰਗਲ ਡੈਮ।
ਖਨੌਰੀ ਵਾਲੀ ਭਾਖੜਾ। ਗੋਦੂ ਕਹਿੰਦਾ ਗੁੱਟ ਲੰਘ ਗਿਆ। ਲੈ ਲੈ,
ਦੋ ਨਾ ਅੱਗੇ ਓਏ, ਪੌੜੀਆਂ ਨਹੀਂ ਆ ਉਰੇ।
ਜੇ ਬੱਬਨਪੁਰ ਵਾਲੀ ਹੁੰਦੀ ਉਹਨੂੰ ਤਾਂ ਕੱਢ ਲਾਂਦੇ ਹੈ ਕਦੋਂ ਦੇ।
ਐ ਜੀ ਘੱਟ ਲਾਂਗੇ।
ਕੱਢ ਤਾਂ ਲਵਾਂਗੇ ਹੁਣ, ਇਹ ਤਾਂ ਪਤਾ ਨਹੀਂ ਸਟੇਟਸ ਕਿੰਨੀ ਕੁ ਡੂੰਘੀ ਹੈ।
ਡੂੰਗੀ ਦਾ ਪਤਾ ਨਹੀਂ ਕਿੰਨੀ ਹੈ।
ਹੂੰ ਹੂੰ
ਉਧਰ ਫੁੱਲ ਚੱਲਦੀ ਹੈ, ਇੱਧਰ ਘੱਟ ਕਰ ਦਿੱਤੇ।
ਇਹ ਆਪਣੇ ਬਾਈ ਜਿਹੜੇ ਨਾਲ ਜਾ ਰਹੇ ਨੇ,
ਪਾਣੀ ਵੀ ਘੱਟ ਕਰਿਆ ਹੋਇਆ ਇੱਧਰ ਬਾਈ।
ਗਗਨ, ਰਾਜੂ ਕਿਸ਼ਨਗੜੀਆ, ਪਾਲੀ, ਮਾਮਾ ਸੱਤਾ।
ਹੋਰ ਕਿੱਦਾਂ ਬਾਈ, ਸਾਰੇ ਠੀਕ ਹੋ?
ਕਾਇਮ ਨੇ ਤੇਰੇ ਵਰਗੇ ਸਾਰੇ ਬਸ।
ਆਹ ਦੇ ਇੱਧਰ ਦਿਖਾ ਸਕਦੇ ਹੋ, ਇੱਧਰ ਡੈਮ ਆ ਗਈ ਆਪਣੀ ਨੰਗਲ ਡੈਮ।
ਉਹਦੇ ਬੰਨ ਲਾਇਆ ਹੋਇਆ ਨਾ,
ਅਸੀਂ ਡੈਮ ਤੇ ਪਹੁੰਚ ਚੁੱਕੇ ਆ। ਪਾਲੀ ਭਰਾ ਫੋਟੋ ਕਰਦੇ
ਪਾਣੀ ਰੋਕਿਆ ਹੋਇਆ ਉੱਥੇ, ਜਦੋਂ ਨਿਕਲਦਾ ਨਾ ਫੁੱਲ ਸਪੀਡ ਤੇ ਆਉਂਦਾ ਪੂਰਾ।
ਉਹ ਉੱਥੇ ਕਰਦੇ ਆ ਉੱਥੇ।
ਖਨੌਰੀ ਸ਼ਹਿਰ ਰੁਕਿਆ ਥੋੜੇ ਸਮੇਂ ਲਈ। ਉਹ ਬਾਈ ਦੇ ਮੋਟਰਸਾਈਕਲ ਦਾ ਥੋੜਾ ਪ੍ਰੋਬਲਮ ਹੋ ਗਈ, ਕਹਿੰਦੇ ਇੱਕ ਸਪੇਅਰ ਟਿਊਬ ਲੈ ਲਈਏ। ਟਿਊਬ ਲੈਣ ਲੱਗ ਗਏ ਇੱਕ। ਆਪਣੇ ਵਾਲੇ ਦਾ ਬੈਗ ਢਿੱਲਾ ਹੋ ਗਿਆ, ਬੈਗ ਟਾਈਟ ਕਰਨ ਲੱਗ ਗਏ।
ਕਿਉਂ ਹੁੰਦਾ? ਬਾਕੀ ਤਾਂ ਸਭ ਰੈਡੀ ਹੋ ਹੀ ਗਿਆ ਤਕਰੀਬਨ। ਪ੍ਰਦੂਸ਼ਣ ਜਾਂਚ ਕੇਂਦਰ ਤੋਂ ਪ੍ਰਦੂਸ਼ਣ ਸਰਟੀਫਿਕੇਟ ਬਣਾਉਣੀ ਹੈ ਬਸ ਰਸਤੇ 'ਚ, ਉਸ ਪੰਪ ਤੇ ਬਣਾ ਲਾਂਗੇ। ਪੋਲਿਊਸ਼ਨ ਸਰਟੀਫਿਕੇਟ ਵੀ ਹੋਣਾ ਜ਼ਰੂਰੀ ਹੈ, ਕਈ ਵਾਰੀ ਨਾਕੇ ਨੂਕੇ 'ਚ ਰੋਕ ਲੈਣ ਨਾ, ਤਾਂ ਡਾਕੂਮੈਂਟ ਹੋਣੇ ਕਾਫੀ ਜ਼ਰੂਰੀ ਨੇ ਆਪਣੇ। ਆਪਾਂ ਖੁਦ ਸੇਫ ਹੋ ਕੇ ਚੱਲਣਾ।
ਰੋਡ ਤੇ ਟ੍ਰੈਫਿਕ ਵੀ ਬਹੁਤ ਹੈ। ਬਾਕੀ ਤੁਸੀਂ ਕਿਤੇ ਚੜ੍ਹਦੇ ਜੀ ਪੁੱਛ ਸਕਦੇ ਹੋ ਵੀ। ਰੋਡ ਤੇ ਟ੍ਰੈਫਿਕ ਵੀ ਬਹੁਤ ਹੈ।
ਇੱਥੇ ਡਰਾਈਵਰ ਚੇਂਜ ਕਰਤਾ, ਪਾਲੀ ਕਹਿੰਦਾ ਮੈਂ ਪਲੇਨ ਇਲਾਕੇ 'ਚ ਚਲਾਊਂਗਾ। ਪਾਲੀ ਨੂੰ ਫੜਾਤਾ ਮੋਟਰਸਾਈਕਲ, ਭਾਈ ਪਾਲੀ ਤੂੰ ਚਲਾ ਲੈ ਭਾਈ ਪਲੇਨ ਇਲਾਕੇ 'ਚ, ਕਹਿੰਦਾ ਮਾਊਂਟੇਨ ਇਲਾਕੇ 'ਚ ਮੈਂ ਵਾਪਸ ਕਰ ਦੂੰਗਾ ਫੋਨ ਮੋਟਰਸਾਈਕਲ। ਤਾਂ ਕਰਕੇ ਪਾਲੀ ਕਹਿੰਦਾ ਮੈਨੂੰ ਚਲਾਉਣ ਦੇ, ਦੇਖ ਲੈ। ਸ਼ਹਿਰ ਸ਼ੂਰ 'ਚ ਆਪਣਾ ਹੈਲਮਟ ਤਾਂ ਲੈਣਾ ਪੈਂਦਾ ਗਾ, ਜ਼ਰੂਰੀ ਗੱਲ ਹੋ ਜਾਂਦੀ ਹੈ ਜਦ ਪੱਗ ਬੰਨ੍ਹੀ ਹੋਵੇ। ਜਿਹੜਾ ਨਾਕੇ 'ਤੇ ਰੋਕਦੇ ਨੇ, ਬਿਨਾਂ ਹੈਲਮਟ ਤੋਂ ਹੋਵੇ ਨਾ ਬੰਦਾ ਜਦੀ ਰੋਕ ਲੈਂਦਾ ਗਾ, ਲਾਇਸੈਂਸ ਕੱਟ ਦਿੰਦੇ ਤਾਂ ਖਾਸ ਕਰਕੇ ਡਰਾਈਵਰ ਨੂੰ ਪੱਕਾ ਹੋਣਾ ਚਾਹੀਦਾ।
ਜੀਰੀ ਭੁੱਜਾ ਮਾਰ ਰਹੀ ਆ, ਆਪਣੇ ਪੰਜਾਬ 'ਚ ਲੱਗੀ ਨਹੀਂ ਹੈਗੀ।
ਆ ਦੇਖ ਕਰਨਾ ਹੁੰਦਾ।
ਅੰਬਾਂ ਦੇ ਬਾਗ 'ਚ ਮੋਟਰਸਾਈਕਲ ਲਾ ਲਿਆ, ਨਾਲੇ ਖੁਦ ਦਮ ਲੈਣਾ, ਨਾਲੇ ਮੋਟਰਸਾਈਕਲਾਂ ਨੂੰ ਵੀ ਦਮ ਦਵਾਉਣਾ।
ਸੱਟ ਹੈ। ਮੇਰੇ
ਹੈਂ।
ਜਾ ਕੇ ਆਪਾਂ ਨੂੰ
ਇੱਥੇ ਨਾ ਆਪਾਂ ਨੂੰ ਪਹਿਲਾ ਜੱਥਾ ਮਿਲਿਆ, ਯਾਨੀ ਕਿ ਆਪਣੇ ਤੋਂ ਇਲਾਵਾ ਜੋ ਹੇਮਕੁੰਟ ਸਾਹਿਬ ਦੀ ਯਾਤਰਾ ਵੱਲ ਜਾ ਰਹੇ ਨੇ। ਬਠਿੰਡਾ ਨੰਬਰ ਲੱਗ ਰਿਹਾ ਮੈਨੂੰ, ਬਠਿੰਡੇ ਦੇ ਹੀ ਨੇ ਭਰਾ ਇਹ। ਇਹਨਾਂ ਨੂੰ ਆਪਾਂ ਨੇ ਕ੍ਰੋਸ ਕਰਿਆ ਹੁਣ। ਸਭ ਤੋਂ ਪਹਿਲਾਂ ਹੀ ਸਾਨੂੰ ਹੁਣ ਤੱਕ ਤਾਂ ਲੱਗ ਰਿਹਾ ਸੀ ਅਸੀਂ ਹੀ ਜਾ ਰਹੇ ਹਾਂ ਇਕੱਲੇ, ਪਰ ਹੁਣ ਐ ਤਾਂ ਲੱਗ ਰਿਹਾ ਵੀ ਦੂਸਰੇ ਲੋਕ ਵੀ ਜਾ ਰਹੇ ਨੇ, ਦੂਸਰੀ ਸੰਗਤ ਵੀ ਜਾਈ ਜਾ ਰਹੀ ਹੈ ਅੱਗੇ ਹੇਮਕੁੰਟ ਸਾਹਿਬ ਦੀ ਯਾਤਰਾ 'ਤੇ। ਹਵਾ ਦੀ ਆਵਾਜ਼ ਤਾਂ ਹੱਦੋਂ ਵੱਧ ਆਈ ਜਾਂਦੀ ਹੈ ਬਿਲਕੁਲ, ਮਤਲਬ ਨੋਰਮਲ 'ਤੇ ਤਾਂ ਵੈਸੇ ਹੀ ਨਹੀਂ ਸੁਣਦਾ। ਅਗਰ ਵੀਡੀਓ ਚਲਾ ਕੇ ਔਨ ਕਰਕੇ ਦੇਖੀਏ ਨਾ, ਹਵਾ ਦੀ ਫੜਫੜਾਹਟ ਬਹੁਤ ਆਉਂਦੀ ਹੈ, ਜ਼ਿਆਦਾਤਰ ਹੀ ਆਉਂਦੀ ਹੈ ਕੁਛ।
ਬਾਈ ਮਾਨਸਾ ਮੂਸੇ ਵਾਲੇ ਦੇ ਹੋ ਗੋਡੇ ਯਾਰ। ਬਾਈ ਬਾਈ ਵਧੀਆ ਵਧੀਆ। ਗੰਗਾ ਨਗਰ ਉਹ ਰਹਿ ਗਿਆ ਬਠਿੰਡੇ ਕੋਲ, ਰਾਜਸਥਾਨ ਉਹ ਹੈਗਾ, ਰਾਜਸਥਾਨ ਦੇ ਮੋਟਰਸਾਈਕਲ ਨੇ ਬਠਿੰਡੇ ਤੋਂ ਪਾਰ ਤੋਂ ਆਏ ਨੇ ਬਾਈ ਹੋਰੀ, ਗੰਗਾ ਨਗਰ ਤੋਂ ਆਏ ਨੇ, ਬਠਿੰਡੇ ਤੋਂ ਪਰਲੀ ਸਾਈਡ। ਹਰਿਆਣਾ ਅੱਗੇ ਰਾਜਸਥਾਨ ਦੇ ਮੋਟਰਸਾਈਕਲ ਤੇ ਹੀ ਜਾਂਦੇ ਨੇ।
ਜਾਂ ਤਾਂ ਬੰਦਾ ਮੈਪ ਲਾ ਲੇ ਜਾਂ ਫਿਰ ਆਹ ਫਲੈਕਸ ਬੋਰਡਾਂ 'ਤੇ ਜਿਹੜੇ ਲਿਖੇ ਹੁੰਦੇ ਨੇ, ਇਹਦੇ ਸਹਾਰੇ ਨਾਲ ਬੰਦਾ ਚੱਲ ਸਕਦਾ। ਜਿਵੇਂ ਲਿਖਿਆ ਹੋਇਆ ਦੇਹਰਾਦੂਨ 51, ਹਰਿਦੁਆਰ 55, ਰੁੜਕੀ 35।
ਹਰਿਦੁਆਰ 55, ਦੇਹਰਾਦੂਨ 52 ਤੇ ਰੁੜਕੀ 35 ਕਿਲੋਮੀਟਰ,
ਆਪਾਂ ਹਰਿਦੁਆਰ ਨੂੰ ਹੋ ਕੇ ਜਾਵਾਂਗੇ, 55 ਕਿਲੋਮੀਟਰ ਹੈ ਇੱਥੋਂ, ਯਾਨੀ ਕਿ ਅੱਜ ਤਾਂ ਪਹੁੰਚ ਹੀ ਜਾਵਾਂ ਆਰਾਮ ਨਾਲ, ਹਰਿਦੁਆਰ ਕ੍ਰੋਸ ਕਰ ਜਾਣਾ ਅੱਜ।
ਯਾਨੀ ਕਿ 50-55 ਕਿਲੋਮੀਟਰ, ਯਾਨੀ ਕਿ ਘੱਟ ਦਾ ਰਸਤਾ ਜਾਂਦੇ, ਯਾਨੀ 40 45 ਕਿਲੋਮੀਟਰ ਹੈ 3 ਵੱਜ ਗਏ ਨੇ, ਯਾਨੀ ਕਿ 4, 4:30 ਵਜੇ ਹਰਿਦੁਆਰ ਪਹੁੰਚ ਜਾਂਗੇ। ਮਾਮੇ ਹੋਰ ਨੇ ਦੱਬਿਆ ਹੋਇਆ ਮੋਟਰਸਾਈਕਲ, ਕਹਿੰਦਾ ਹੁਣ ਨਹੀਂ
ਇਹ ਹਰਿਦੁਆਰ ਵਾਲੇ ਰੋਡ 'ਤੇ ਪਹਿਲਾ ਟੋਲ ਪਲਾਜ਼ਾ ਆ ਗਿਆ, ਕ੍ਰੋਸ ਕਰਾਂਗੇ ਹੁਣ ਇਹਨੂੰ। ਵੈਸੇ ਮੋਟਰਸਾਈਕਲ ਦਾ ਨਜ਼ਾਰਾ ਹੈ। ਹੁਣ ਐਡਾ ਵੱਡਾ ਟੋਲ ਪਲਾਜ਼ਾ, ਅਗਰ ਗੱਡੀ ਹੁੰਦੀ ਤਾਂ ਆਪਾਂ ਲਾਈਨ 'ਚ ਲੱਗੇ ਰਹਿੰਦੇ। ਹੁਣ ਕੋਈ ਚੱਕਰ ਹੀ ਕੋਈ ਨਹੀਂ ਮੋਟਰਸਾਈਕਲ ਨੂੰ, ਜਾਂ ਡਿਫੈਂਸ ਪਰਸਨ ਹੁੰਦੇ ਨੇ ਨਾ, ਸਾਈਡ ਦੀ ਲੰਘਾ ਕੇ ਲੈ ਜਾਂਦੇ ਨੇ।
ਇਹ ਨਜ਼ਾਰਾ ਹੈ, ਮੋਟਰਸਾਈਕਲ ਦਾ ਕੋਈ ਟੋਲ ਨਹੀਂ ਲੱਗਦਾ।
ਇੱਥੇ ਸਹੀ ਹੈ। ਹੁਣ ਆਹ ਦੇਖੋ, ਬਹੁਤ ਵੱਡਾ ਹੈ, ਕਮ ਸੇ ਕਮ 8 ਲੇਨ ਨੇ।
ਬੰਦਾ ਜਾਂ ਧਾਰਮਿਕ ਜਗ੍ਹਾ ਤੇ ਜਾਂਦਾ ਹੈ ਜਾਂ ਮੰਦਰ ਦਾ ਜਾਂ ਮੰਨ ਕੇ ਚੱਲੋ ਵਗੈਰਾ ਦਾ ਟੋਲ ਨਹੀਂ ਲੱਗਦਾ, ਆਪਾਂ ਸਾਈਡ
ਹੁਣ ਆਪਾਂ ਲੈਫਟ ਸਾਈਡ ਦੀ ਹੋ ਕੇ ਕ੍ਰੋਸ ਕਰ ਜਾਂਗੇ ਟੋਲ ਪਲਾਜ਼ੇ ਨੂੰ, ਆਪਾਂ ਨੂੰ ਕੋਈ ਟੈਕਸ ਦੇਣ ਦੀ ਲੋੜ ਨਹੀਂ। ਇੰਨਾ ਆਪਾਂ ਕਿਤੇ ਨਹੀਂ ਇਹਨਾਂ ਦੀ ਸੜਕ ਘਸਾਉਣ ਲੱਗ ਰਹੇ ਸਰਕਾਰਾਂ ਦੀ।
ਟੋਲ ਲੱਗਦਾ ਹੁੰਦਾ, ਇੱਥੇ ਹੀ ਪਰਚੀਆਂ ਕਟਾਉਂਦੇ ਰਹਿੰਦੇ ਆ, ਖੜੀਆਂ ਨੇ ਗੱਡੀਆਂ।
ਇਹ ਦੇਖੋ, 8 ਲੇਨ ਨੇ, ਕਾਊਂਟਰ।
ਮੇਨ ਹਾਈਵੇ ਹੈ, ਮੇਨ ਹਾਈਵੇ ਉੱਤਰਾਖੰਡ ਵਾਲਾ, ਯੂਪੀ ਟੂ ਉੱਤਰਾਖੰਡ ਜਾ ਰਿਹਾ ਰੋਡ, ਵਿੱਚੋਂ ਸਹਾਰਨਪੁਰ ਜਾਂਦੇ ਹੋਏ, ਯਮੁਨਾ ਨਗਰ ਜਾਂਦੇ ਹੋਏ, ਯਮੁਨਾ ਨਗਰ ਤੋਂ ਕ੍ਰਾਸ ਕਰਕੇ
ਆਪਾਂ ਪੰਜਾਬ ਤੋਂ ਨਿਕਲ ਕੇ ਹਰਿਆਣਾ ਕ੍ਰੋਸ ਕਰਕੇ, ਯੂਪੀ ਕ੍ਰੋਸ ਕਰਕੇ ਹੁਣ ਉੱਤਰਾਖੰਡ 'ਚ ਟੱਚ ਕਰ ਰਹੇ ਹਾਂ ਥੋੜ੍ਹਾ ਥੋੜ੍ਹਾ।
ਯਮੁਨਾ ਨਗਰ ਤੋਂ ਕ੍ਰਾਸ ਕਰਕੇ ਆਪਾਂ ਰਿਸ਼ੀਕੇਸ਼ ਹਰਿਦੁਆਰ ਵਾਲੀ ਰੋਡ ਜਾ ਰਹੀ।
ਉੱਤਰਾਖੰਡ ਪਹੁੰਚ ਹੀ ਜਾਣਾ ਤਕਰੀਬਨ। ਧੁੱਪ ਬਹੁਤ ਹੈ, ਧੁੱਪ ਕਰਕੇ ਨਾ ਜਿਹੜੀ ਰੋਡ ਵੀ ਹੈ ਨਾ ਚਿੱਟੀ ਚਿੱਟੀ ਨਜ਼ਰ ਆਉਂਦੀ ਹੈ, ਰਿਫਲੈਕਟ ਕਰਦੀ ਹੈ ਪੂਰੀ ਅੱਖਾਂ ਨੂੰ ਉਹਦੇ।
ਲੱਗ ਕਹਿੰਦਾ ਮੀਂਹ ਪੈਣ ਲੱਗ ਗਿਆ। ਬਾਈ ਕਹਿੰਦਾ ਤੇਰੀ ਵੀਡੀਓ ਬਣਾ ਦਾਂ, ਮੈਂ ਬਣਾ ਦੇ ਭਰਾ ਸਾਡੀ ਵੀਡੀਓ ਬਣਾ।
ਗਗਨ ਕਹਿੰਦਾ ਵੀਡੀਓ ਬਣਾ ਦੇ।
ਹੈਂ,
ਇਹ ਸ਼ੌਂਕ ਜਿਹੇ ਛੇਤੀ ਪੂਰੇ ਹੋ ਹੀ ਜਾਣਗੇ ਵੀਡੀਓ ਵਾਲੇ, ਕਿਉਂਕਿ ਸਫ਼ਰ ਬਹੁਤ ਲੰਬਾ ਹੈ, ਅੱਕ ਜਾਂਗੇ ਵੀਡੀਓ ਬਣਾਉਂਦੇ ਬਣਾਉਂਦੇ।
ਪੂਰਾ ਫਰਕ ਹੈ ਨਾ ਮੇਰੇ ਨਾਲ।
ਫੋਨ ਦੀਆਂ ਮੈਮਰੀਆਂ ਫੁੱਲ ਹੋ ਜਾਣਗੀਆਂ, ਫਿਰ ਕਹਿਣਗੇ ਮੈਮਰੀ ਫੁੱਲ ਹੋ ਗਈ।
ਆਪਣੇ ਕੋਲੇ ਸਪਲੈਂਡਰ ਹੈ 540 ਵਾਲਾ।
ਅੱਧੀ ਟੈਂਕੀ ਜਿਉਂ ਖਾ ਗਿਆ।
ਟੈਂਕੀ ਲਵੇ ਲੱਗਣੇ ਵਾਲੀ ਹੋ ਗਈ, ਅੱਧੀ ਕੁ ਟੈਂਕੀ
ਰਿਸ਼ੀਕੇਸ਼ ਤੱਕ ਅੱਧੀ ਟੈਂਕੀ ਖਾ ਜਾਂਦਾ ਮੋਟਰਸਾਈਕਲ, ਯਾਨੀ ਕਿ ਇੱਕ ਟੈਂਕੀ 'ਚ ਤਕਰੀਬਨ 11 ਲੀਟਰ ਤੇਲ ਪੈਂਦਾ ਪੈਟਰੋਲ, ਤਾਂ 5, 5.5 ਲੀਟਰ ਖਾ ਜਾਂਦਾ ਚੱਲਦਾ ਚੱਲਦਾ।
ਤਾਂ ਸਾਰੀ ਖਾ ਗਈ। ਇਹ ਆਪਾਂ ਦੇ ਆਪਾਂ ਤਾਂ ਲਿਆ ਵੀ ਰਾਤ ਨੂੰ, ਨਾਈਟ ਨੂੰ ਕਦੇ ਸਫ਼ਰ ਕਰਨਾ ਪੈ ਜੇ ਨਾ, ਤਾਂ ਮੱਛਰ ਪੈਂਦਾ। ਪਹਾੜੀ ਇਲਾਕੇ 'ਚ ਰਾਤ ਨੂੰ ਹੁੰਦਾ ਹੈ, ਰਹਿੰਦਾ ਪੰਜਾਬ ਫਰਕ ਹੈ ਵੀ ਸਾਰੇ ਕੱਟ ਵੱਢ ਰੱਖੇ ਹੁੰਦੇ ਆ, ਖੇਤ ਸਾਰੇ ਖਾਲੀ ਪਏ ਨੇ, ਸਿਰਫ ਝੋਨਾ ਜਾਂ ਫਸਲਾਂ ਹੀ ਲੱਗਦੀਆਂ ਨੇ। ਪਰ ਇੱਥੇ ਦਰਖਤ ਜ਼ਿਆਦੇ ਨੇ, ਜੰਗਲ ਹੈ, ਜੋ ਵੀ ਕਿੱਲਾ ਹੈ, ਛੋਟੇ ਛੋਟੇ ਵਿੱਘੇ ਬਣਾਏ ਹੋਏ ਨੇ ਨਾ ਇਹਨਾਂ ਨੇ, ਤਾਂ ਹਰੇਕ ਦੇ ਆਲੇ ਦੁਆਲੇ ਪਪੂਲਾਰੇ ਮਿਲਣਗੇ। ਪਪੂਲਾਰੇ ਇੱਥੋਂ ਤੱਕ ਕਿ ਖੇਤੀ ਵੀ ਕਰਦੇ ਨੇ। ਜਿਵੇਂ ਆਪਾਂ ਸਬਜ਼ੀ ਨਹੀਂ ਲਾ ਲੈਂਦੇ ਇੱਕ ਕਨਾਲ 'ਚ, ਇਹ ਲੋਕ ਪਪੂਲਾਰੇ ਲਾ ਦਿੰਦੇ ਨੇ ਕਨਾਲ 'ਚ। ਛੋਟੇ ਛੋਟੇ ਪਪੂਲਾਰੇ ਹੁੰਦੇ ਨੇ, ਫਿਰ ਵੇਚ ਦਿੰਦੇ ਨੇ। ਤੁਸੀਂ ਦੇਖ ਹੀ ਸਕਦੇ ਹੋ, ਪੂਰਾ ਜੰਗਲ ਬਣਿਆ ਪਿਆ ਹੈ। ਤਾਂ ਹੀ ਫਿਰ ਇੱਥੇ ਮੌਸਮ ਵੀ ਠੰਡਾ ਰਹਿੰਦਾ। ਇਹ ਫਰਕ ਹੈ, ਜਿੱਥੇ ਦਰਖਤ ਜ਼ਿਆਦਾ ਹੁੰਦੇ ਨੇ ਉੱਥੇ ਰੇਨਫਾਲ ਜ਼ਿਆਦਾ ਹੁੰਦੀ ਹੈ। ਜਿਵੇਂ ਮੰਨ ਕੇ ਚੱਲੋ ਪਹਾੜਾਂ 'ਚ ਦਰਖਤ ਪੇੜ ਪੌਦੇ ਬਹੁਤ ਜ਼ਿਆਦਾ ਹੁੰਦੇ, ਤਾਂ ਕਰਕੇ ਉੱਥੇ ਰੇਨ ਜ਼ਿਆਦਾ ਹੁੰਦੀ ਹੈ। ਐਵੇਂ ਹੀ ਇੱਥੇ ਮੌਸਮ ਥੋੜ੍ਹਾ ਥੋੜ੍ਹਾ ਫਰਕ ਪੈ ਜਾਂਦਾ, ਆਪਣੇ ਨਾਲੋਂ ਤਾਂ ਜ਼ਿਆਦਾ ਫਰਕ ਹੀ ਹੈ। ਆਪਣੇ ਤਾਂ ਬਹੁਤ ਗਰਮੀ ਆਉਂਦੀ ਹੈ, ਦੇਖ ਲਓ 3, 3.25 ਦਾ ਟਾਈਮ ਹੁੰਦਾ ਦੁਪਹਿਰ ਦਾ। ਇੱਥੇ ਥੋੜ੍ਹਾ ਫਰਕ ਹੈ, ਇੰਨੀ ਗਰਮੀ ਨਹੀਂ ਹੈਗੀ। ਦੇਹਰਾਦੂਨ ਰਹਿ ਗਿਆ 30 ਕੁ ਕਿਲੋਮੀਟਰ। ਹਾਂ, ਮੇਨ ਰੋਡ ਦੇਹਰਾਦੂਨ ਨੂੰ ਜਾਂਦਾ ਹੈ ਤੇ ਆਪਾਂ ਹੁਣ ਹਰਿਦੁਆਰ ਜਾਣਾ ਹੈ। ਹਰਿਦੁਆਰ ਨੂੰ ਥੋੜ੍ਹਾ ਸਾਈਡ ਮਾਰਨਾ ਪਊਗਾ, ਲੈਫਟ ਜਾਂ ਰਾਈਟ ਨੂੰ ਨਿਕਲੂ, ਇੱਕ ਰੋਡ ਨਿਕਲੂਗਾ ਕਹਿੰਦੇ। ਹਰਿਦੁਆਰ ਜਾਣਾ ਆਪਾਂ ਨੇ। ਹਰਿਦੁਆਰ ਵੀ 30 ਕੁ ਕਿਲੋਮੀਟਰ ਰਹਿ ਗਿਆ ਉਹਨਾਂ ਦਾ, 55 ਕਿਲੋਮੀਟਰ, 15-20 ਕਿਲੋਮੀਟਰ ਕੱਢਤਾ ਆਪਾਂ ਨੇ ਹਰਿਦੁਆਰ। ਹਰਿਦੁਆਰ ਤੋਂ ਫਿਰ ਰਿਸ਼ੀਕੇਸ਼ ਵੀ 20 ਕੁ ਕਿਲੋਮੀਟਰ ਹੈ ਸਾਰਾ। ਨੇੜੇ ਰਹਿ ਜਾਂਦੇ ਹਰਿਦੁਆਰ ਤੇ ਰਿਸ਼ੀਕੇਸ਼। ਬਾਕੀ ਗਾਈਡ ਸਾਹਮਣੇ ਲੱਗੇ ਹੋਏ ਨੇ ਆਪਣੇ ਮੂਹਰੇ, ਦੋ ਗਾਈਡ ਨੇ। ਆਪਾਂ ਨੂੰ ਰਸਤਾ ਪਤਾ ਨਹੀਂ, ਆਪਾਂ ਤਾਂ ਮੈਪ, ਗੂਗਲ ਮੈਪ ਪਰਲੇ ਦੇ ਸਾਰੇ ਚੱਲਣ ਵਾਲੇ ਬੰਦੇ ਆ। ਇਹ ਬਾਈ ਹੋਰ ਕਹਿੰਦੇ ਸਾਨੂੰ ਐਕਸਪੀਰੀਅੰਸ ਆ ਬਾਈ, ਮਾਂ ਚਲੋ ਤੁਹਾਡੇ ਪਿੱਛੇ ਪਿੱਛੇ ਚੱਲਦੇ ਆ। ਦੋਵੇਂ ਮੋਟਰਸਾਈਕਲਾਂ ਤੇ ਇੱਕ ਇੱਕ ਰਾਈਡ ਬੈਠਾ, ਗਾਈਡ ਬੈਠਾ।
ਇੱਧਰ ਮਾਮਾ ਸੱਤਾ ਹੈ, ਇੱਧਰ ਭਾਈ ਗਗਨ ਹੈ, ਕਿਸ਼ਨ ਗੜੀਆ। ਆਪਸ ਵਿੱਚ ਬਸ ਸਲਾਹ ਕਰਕੇ, ਸੁਜੈਸ਼ਨ ਕਰਕੇ ਦੱਸ ਦਿੰਦੇ ਨੇ ਵੀ ਜਾਣਾ ਕਿਹੜੇ ਪਾਸੇ ਹੈ, ਆਪਾਂ ਫਿਰ ਉਹਨਾਂ ਦੇ ਪਿੱਛੇ ਪਿੱਛੇ ਵਗ ਜਾਂਦੇ ਆ। ਇੱਧਰ ਮਾਮਾ ਸੱਤਾ ਲੱਤ ਮੋੜੀ ਬੈਠਾ ਹੈ। ਬਸ ਚੱਲ ਆਪਾਂ ਪਿੱਛੇ ਪਿੱਛੇ, ਇਹ ਗਾਈਡ ਅੱਗੇ ਅੱਗੇ। ਜਾਮ ਲੱਗੂਗਾ ਹੁਣ ਮੈਨੂੰ ਲੱਗਦਾ, ਮੇਨ ਹਾਈਵੇ ਤੇ ਚੌਂਕ ਆ ਗਿਆ ਕੋਈ, ਤਾਂ ਕਰਕੇ ਗੱਡੀਆਂ ਖੜੀਆਂ ਦਿਖਦੀਆਂ ਨੇ, ਐਂ ਲੱਗਦਾ ਵੀ ਕਿਤੇ ਜਾਮ ਲੱਗ ਰਿਹਾ। ਬਾਕੀ ਗੱਡੀਆਂ ਤਾਂ ਫਸ ਵੀ ਜਾਂਦੀਆਂ ਨੇ, ਬਾਈਕ ਨਹੀਂ ਫਸਦੀ, ਬਾਈਕ ਤਾਂ ਨਿਕਲ ਜਾਂਦੀ ਹੈ ਸਾਈਡ ਤੋਂ। ਆਹੀ ਨਜ਼ਾਰਾ ਹੈ ਮੋਟਰਸਾਈਕਲ ਦਾ। ਸਾਹਮਣੇ ਪਹਾੜ ਵੀ ਦਿਖਣ ਲੱਗ ਗਏ ਸਾਹਮਣੇ, ਵੀਡੀਓ 'ਚ ਵੈਸੇ ਦਿਖਦੇ ਨਹੀਂ ਹੋਣੇ ਪਹਾੜ, ਵੈਸੇ ਦਿਖਣ ਲੱਗ ਗਏ। ਕੀ ਕਹਿੰਦੇ ਹੁਣ? ਕਹਿੰਦੇ ਖੜ ਗਏ, ਕਹਿੰਦੇ ਪੁੱਛ ਲਓ। ਬਾਈ ਹੋਰ ਕਹਿੰਦੇ ਸਾਨੂੰ ਵੀ ਹੋ ਗਏ ਬਾਈ 2 ਸਾਲ ਆਏ ਨੂੰ। ਕਹਿੰਦੇ ਸਾਨੂੰ ਵੀ 2 ਸਾਲ ਹੋ ਗਏ ਆਏ ਨੂੰ। ਕਹਿੰਦੇ ਰੋਡ ਬਦਲ ਗਏ ਤੇ ਜ਼ਮਾਨਾ ਬਦਲ ਜਾਂਦਾ, ਰੋਡਾਂ ਵੀ ਤਾਂ ਬਦਲਣਾ ਹੀ ਆ ਭਰਾ। ਕਿਉਂ, ਕੀ ਕਹਿੰਦਾ? ਧੱਕੇ ਦਾ ਨਹੀਂ। ਕਿਆ ਹੋ ਗਿਆ?
ਗਲਤ ਰਸਤੇ ਆ ਗਏ।
ਇਹ ਲੈ, ਪਾਲੀ ਕਹਿੰਦਾ ਗਲਤ ਰਸਤੇ 'ਚ ਆ ਗਿਆ। ਕਿਹੜੇ ਪਾਸੇ ਜਾਣਾ ਸੀ?
ਆਪਾਂ ਹਰਿਦੁਆਰ ਜਾਣਾ ਸੀ ਵੀਰੇ।
ਅੱਛਾ।
ਦੇਹਰਾਦੂਨ ਪਹੁੰਚ ਗਏ ਆਪਾਂ।
ਅੱਛਾ।
ਰਸਤਾ ਫਿਰ ਦੇਖਣਾ ਪੈਣਾ ਹੈ।
ਆਹ ਰੋਡ ਦੇਹਰਾਦੂਨ ਨੂੰ ਜਾਂਦਾ ਯਾਨੀ ਕਿ?
ਇਹ ਬਰੇਟਾ ਜਾਂਦਾ ਜੀ।
ਹਾਂ।
ਆਪਣਾ ਜਿਹੜਾ ਉੱਤਰਾਖੰਡ 'ਚ ਹੈ।
ਅੱਛਾ, ਤੇ ਬੱਸਾਂ ਦੇ ਮੂਹਰੇ ਵੀ ਫਲੈਕਸ ਬੋਰਡ ਲੱਗੇ ਹੋਏ ਨੇ ਦੇਹਰਾਦੂਨ ਦੇ। ਇਹ ਬੱਸਾਂ ਦੇਹਰਾਦੂਨ ਨੂੰ ਜਾਂਦੀਆਂ ਨੇ, ਯਾਨੀ ਕਿ ਰੋਡ ਹੀ ਦੇਹਰਾਦੂਨ ਨੂੰ ਜਾਂਦਾ ਹੈ। ਗੋਦੂ ਰਾਈਡਰ, ਆਪਾਂ ਨੇ ਗੋਦੂ ਨੂੰ ਬਿਠਾਇਆ ਰੱਖਿਆ ਡਰਾਈਵਰ। ਕੱਚਾ ਡਰਾਈਵਰ ਨਹੀਂ ਹੈ, ਉਹ ਟਰੈਕਟਰ ਦੀ ਛਾਲ ਚਕਾ ਦਿੰਦਾ, ਫਿਰ ਮੋਟਰਸਾਈਕਲ ਦਾ ਹੈ ਹੀ ਕਿਆ ਚੀਜ਼ ਹੈ। ਕਿਉਂ ਚੌਧਰੀ? ਓਕੇ ਦੀ ਰਿਪੋਰਟ ਹੈ। ਮੋਟਰਸਾਈਕਲ ਨੂੰ ਵੀ ਮੈਂ ਦਮ ਦਵਾ ਦੀ ਯਾਰ ਬਥੇਰਾ। ਬਾਬਾ ਭਿੰਡਰਾਂ ਵਾਲਾ ਲਾਇਆ ਹੋਇਆ ਸੰਤ ਆਪਾਂ ਨੇ। ਆਹ ਖੜਿਆ ਹਲਕ। ਕਿਆ ਕਹਿੰਦਾ?
ਇੱਕ ਮਿੰਟ, ਇੱਕ ਮਿੰਟ।
ਗੂਗਲ ਬਾਬੇ ਨੂੰ ਟੇਕ ਲਓ ਮੱਥਾ, ਕਿਆ ਕਹਿੰਦਾ?
ਉਹੀ ਦੇਖਦੇ ਆ ਜੀ। ਲੋਕਲ ਬੰਦੇ ਨੂੰ।
ਪਹੁੰਚ ਗਏ ਆਪਾਂ ਹਰਿਦੁਆਰ। ਇਧਰਲੇ ਪਾਸੇ ਗੰਗਾ ਵਗਦੀ ਹੈ ਖੱਬੇ ਹੱਥ, ਦੇਖ ਰਹੇ ਹੋ ਤੁਸੀਂ।
ਉਹ ਆਇਆ ਉੱਥੇ, ਉਹ ਦੇ ਉਹ ਫੁੱਲ।
ਗੰਗਾ ਹਰਿਦੁਆਰ ਹਿੰਦੂ ਧਰਮ ਦਾ ਫੇਮਸ, ਹਿੰਦੂ ਧਰਮ ਦਾ ਇਤਿਹਾਸਕ ਸਥਾਨ ਹੈ।
ਹਰਿਦੁਆਰ ਵੈਸੇ ਮੈਂ ਵੀ ਪਹਿਲੀ ਵਾਰ ਹੀ ਆਇਆ। ਅੱਗੇ ਦੇਹਰਾਦੂਨ। ਇੱਥੇ ਪੇਂਟਿੰਗਾਂ ਬਣੀਆਂ ਹੋਈਆਂ ਨੇ ਪੂਰੀਆਂ, ਵੀ ਹਿਸਟਰੀ ਦੱਸਦੀਆਂ ਨੇ, ਇੱਥੋਂ ਦੀ ਦੀਵਾਰਾਂ ਵੀ ਹਿਸਟਰੀ ਦੱਸਦੀਆਂ ਨੇ, ਅੰਗਰੇਜ਼ਾਂ ਦੀਆਂ, ਡਾਊਨ ਹੁੰਦੇ ਹੋਏ, ਅਪ ਹੁੰਦੇ ਹੋਏ, ਸਭ ਕੁਝ।
ਉਹ ਕਹਿੰਦੇ ਪਹਾੜ ਨੇ ਜੀ, ਇਹ ਹੈ ਉਹ ਹੈ ਉਹ ਹੈ ਪਹਾੜ ਹੈ ਗੋਲ ਦੇ ਬਣਾ।
ਇੱਥੇ ਕਈ ਸਮਿਆਂ 'ਚ ਮੇਲੇ ਵੀ ਲੱਗਦੇ ਨੇ, ਜਿਵੇਂ ਕਿ ਆਹ ਬੱਸਾਂ ਦੇਖ ਸਕਦੇ ਹੋ ਤੁਸੀਂ, ਟੂਰਿਸਟ ਬੱਸਾਂ ਨੇ। ਜੇ ਕਿਸੇ ਨੇ ਬੁੱਕ ਕਰਾਉਣੀ ਹੋ ਨਾ, ਇੱਥੋਂ ਬੰਦਾ ਕਰਵਾ ਸਕਦਾ। ਸਾਰੀਆਂ ਟੂਰਿਸਟ ਬੱਸਾਂ ਨੇ ਇਹ। ਮੇਲੇ ਲੱਗਦੇ ਨੇ ਜਦੋਂ ਕੋਈ ਬੁਕਿੰਗ ਕਰਕੇ ਲੈ ਕੇ ਜਾਂਦਾ ਹੈ ਜਾਂ ਲਿਆਉਂਦਾ ਹੈ, ਇਹ ਉਸ ਕੰਮ ਆਉਂਦੀ ਹੈ।
ਇਹ ਪੂਰੀ ਗੰਗਾ ਆਉਂਦੀ ਹੈ ਇਹਦੇ ਵਿੱਚ ਨਹੀਂ, ਮਤਲਬ ਹਰਿਦੁਆਰ ਸ਼ਹਿਰ ਦੇ ਸਾਈਡ ਸਾਈਡ ਤੇ ਵਗਦੀ ਆ ਕੇ ਨਾ ਇੱਕ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਗੰਗਾ ਗੰਗਾ ਆਉਂਦੀ ਹੈ ਕਿਨਾਰਿਆਂ ਤੇ। ਹਰਿਦੁਆਰ ਯਾਨੀ ਕਿ ਹਿੰਦੂ ਧਰਮ ਦਾ ਇਤਿਹਾਸਕ ਸਥਾਨ ਹੈ ਹਰਿਦੁਆਰ।
ਮੋਟਰਸਾਈਕਲ ਪੂਰੀ ਸਪੀਡ 'ਤੇ ਜਾਂਦੇ ਨੇ, ਕਿਉਂਕਿ ਆਪਾਂ ਨੇ ਸ਼ਾਮ ਤੱਕ ਰਿਸ਼ੀਕੇਸ਼ ਪਹੁੰਚਣਾ, ਤਾਂ ਕਰਕੇ। ਬਾਕੀ ਆਪਾਂ ਨੂੰ ਰਸਤਾ ਪਤਾ ਨਹੀਂ, ਤਾਂ ਕਰਕੇ ਇਹਨਾਂ ਦੇ ਪਿੱਛੇ ਪਿੱਛੇ ਲੱਗੇ ਹਾਂ। ਹਰਿਦੁਆਰ ਕ੍ਰੋਸ ਕਰ।
ਕਿੰਨੇ ਜਾਂਦੇ ਨੇ ਦੇਖੋ ਪਲਟੀਨੇ।
ਬੋਲ ਬਾਬਾ ਵਾਹਿਗੁਰੂ।
ਹਰਿਦੁਆਰ ਨਿਕਲਦੇ ਸਾਰ ਹੀ ਰੇਲਵੇ ਸਟੇਸ਼ਨ ਫਾਟਕ। ਬਾਈ ਹੋਰ ਮਿਲੇ ਨੇ PB 03 ਵਾਲੇ, ਬਠਿੰਡੇ ਵਾਲੇ। ਮੈਂ ਆਪਾਂ ਵੀ ਤੁਹਾਡੇ ਇਲਾਕੇ ਦੇ ਹੀ ਆ, ਮਾਨਸਾ ਦੇ। ਟ੍ਰੇਨ ਨਿਕਲ ਗਈ। ਬੈਨਰ, ਫਲੈਕਸ ਬੈਨਰ ਤੇ ਗੰਗੋਤਰੀ, ਯਮਨੋਤਰੀ, ਬਦਰੀਨਾਥ, ਕੇਦਾਰਨਾਥ ਕੇ ਲੈਫਟ ਰਾਈਟ ਹੈ। ਰਿਸ਼ੀਕੇਸ਼ ਵੀ ਵੈਸੇ ਉਧਰ ਹੀ ਆ, ਲੋਈ ਵਾਲਾ ਸਾਹਮਣੇ ਰਹਿ ਗਿਆ ਜਮਾ ਫਰੰਟ ਤੇ। ਯਾਨੀ ਕਿ ਬਦਰੀਨਾਥ, ਕੇਦਾਰਨਾਥ ਵੀ ਇੱਧਰ ਹੀ ਆ ਗਏ, ਪਰ ਥੋੜਾ ਜਿਹਾ ਵੱਖ ਹੋ ਕੇ ਰਹਿ ਜਾਂਦੇ ਨੇ।
ਖਾਲਸਾ ਅਕਾਲ ਦਾ, ਮੂਰਤਾਂ ਚੋਂ ਫਿਰੂਗਾ ਨੀ ਰੱਬ ਭਾਲਦਾ। ਬਾਣੀ ਪੜ੍ਹ ਜਨਮ ਸਵਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ।
ਲੋ ਵੀਰ ਜੀ, ਆਪਾਂ ਪਹੁੰਚ ਗਏ ਹਾਂ ਰਿਸ਼ੀਕੇਸ਼ ਗੁਰੂ ਘਰ। ਨਹਾ ਧੋ ਕੇ ਫਰੈਸ਼ ਹੋ ਕੇ ਪੂਰਾ ਗਠੜੀਆਂ ਜਮ੍ਹਾਂ ਕਰਾਤੀਆਂ, ਬੈਗ ਜਮ੍ਹਾਂ ਕਰਾਤੇ ਗਠੜੀ ਘਰ 'ਚ। ਹੁਣ ਜੋੜੇ ਜਮ੍ਹਾਂ ਕਰਾ ਦਈਏ, ਫਿਰ ਲੰਗਰ ਪਾਣੀ ਛਕਾਂਗੇ। ਖੁੱਡਾ ਰੜਿਆ ਪਿਆ ਕਹਿੰਦੇ ਮੁੰਡੇ। ਉਹ ਮੂਰਤੀਆਂ ਬਣੀਆਂ ਹੋਈਆਂ ਨੇ, ਜਿਵੇਂ ਲੜਾਈ 'ਚ ਭਾਈ ਕਨ੍ਹਈਆ ਜੀ ਪਾਣੀ ਪਿਆਇਆ ਕਰਦੇ ਸੀ ਜ਼ਖਮੀ ਉਹਨਾਂ ਨੂੰ, ਚਾਹੇ ਬੇਸ਼ੱਕ ਉਹ ਮੁਸਲਮਾਨ ਹੋ ਚਾਹੇ ਸਿੱਖ ਹੋ, ਉਹਨਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਇੱਥੇ। ਦਰਬਾਰ ਸਾਹਿਬ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਵਾਹਿਗੁਰੂ। ਇਹ ਹੈ ਦਰਬਾਰ ਸਾਹਿਬ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼, ਰਿਸ਼ੀਕੇਸ਼ ਦਾ ਗੁਰਦੁਆਰਾ ਸਾਹਿਬ ਹੈ। ਇਹਦੇ ਅੰਦਰ ਦੀ ਡਿਜ਼ਾਈਨਿੰਗ ਇੱਦਾਂ ਕੀਤੀ ਗਈ ਹੈ ਨਾ, ਜਿਵੇਂ ਮਤਲਬ ਸਪੈਸ਼ਲ ਡਿਜ਼ਾਈਨਿੰਗ ਕੀਤੀ ਗਈ ਹੈ। ਜਿੱਥੇ ਬਰਫ਼ ਬੁਰਫ ਪੈਂਦੀ ਹੈ ਨਾ, ਤਾਂ ਉਹ ਨੀਚੇ ਆ ਜਾਂਦੀ ਆਟੋਮੈਟਿਕ। ਇੱਧਰਲੇ ਜਿੰਨੇ ਵੀ ਪਹਾੜੀ ਇਲਾਕਿਆਂ 'ਚ ਗੁਰੂ ਘਰ ਹੋਣਗੇ ਨਾ, ਥੋੜ੍ਹੀ ਡਿਜ਼ਾਈਨਿੰਗ ਇੱਦਾਂ ਕੀਤੀ ਹੋਊ ਉਹਨਾਂ ਨੇ ਸ਼ਾਇਦ। ਬੱਚੇ ਨੇ ਅਕੈਡਮੀ ਵਾਲੇ ਕਿਸੇ।
ਉੱਤਰ ਦੇ
ਲੋ ਜੀ, ਇਹ ਹੈ ਰਿਸ਼ੀਕੇਸ਼ ਦਾ ਲਛਮਣ ਝੂਲਾ, ਇਹਨੂੰ ਕਹਿੰਦੇ ਨੇ। ਇਹ ਹੈ ਰਿਸ਼ੀਕੇਸ਼ ਦਾ ਲਛਮਣ ਝੂਲਾ। ਇਹਨੂੰ ਦੇਖਣ ਵਾਸਤੇ 4 ਕਿਲੋਮੀਟਰ ਤੁਰ ਕੇ ਆ ਗਏ। ਮਾਂ ਪਤਾ ਨਹੀਂ ਕੀ ਝੂਟੇ ਦਊਗਾ ਇਹ। ਇਹ ਪੁਲ ਜਿਹਾ ਬਣਾਇਆ ਹੋਇਆ ਹੈ। ਆਹ ਨਦੀ ਜਾਂਦੀ ਹੈ ਨੀਚੋਂ ਦੀ, ਨਦੀ ਤਾਂ ਕਾਫੀ ਚੌੜੀ ਜੀ ਆ।
ਗੰਗਾ ਹੈ,
ਗੰਗਾ ਹੈ ਇਹ, ਗੰਗਾ ਜਾਂਦੀ ਹੈ ਨੀਚੋਂ ਦੀ, ਇਹਦੇ ਉੱਤ ਦੀ ਇਹ ਜਾਂਦਾ।
ਪਾਣੀ ਨਾ ਵੀ ਗਈ ਹੈ।
ਕੱਢੀ ਸੁੱਟੂਗਾ ਮੈਂ।
ਇਹ ਉਹੀ ਉਹ ਰੋਪ ਜੇ ਲਾ ਕੇ ਨਾ ਉੱਪਰ ਦੀ, ਇਹ ਉੱਪਰ ਦੀ ਰੋਪ ਜੇ ਲਾ ਕੇ, ਉੱਪਰ ਦੀ ਸਾਈਡ ਦੀ ਰੋਪ ਜੇ ਲਾ ਕੇ ਪੁਲ ਜਿਹਾ ਬਣਾਇਆ ਹੋਇਆ ਕੁੱਲ ਮਿਲਾ ਕੇ। ਇਹਨੂੰ ਲਛਮਣ ਝੂਲਾ ਕਹਿੰਦੇ ਨੇ।
ਸੱਚੀ ਪੁੱਲ ਹੈਗਾ। ਲੈ ਚਲੋ ਇਹਦੇ ਉੱਪਰ ਦੀ ਚੱਲ ਕੇ ਆਉਣੇ ਆ।
ਇਹਦੇ ਉੱਪਰ ਦੀ ਚੱਲ ਕੇ ਆਵਾਂਗੇ ਹੁਣ।
ਪਾਣੀ ਪੂਣੀ ਵੀ ਹੈ ਉਹ ਵੀ।
ਇਹ ਗੰਗਾ ਉਹ
YouTube ਤੇ ਇੱਕ ਚੈਨਲ ਕ੍ਰੀਏਟ ਕਰ ਦੇ, ਰੋਜ਼ ਦਾ ਬਲੌਗ ਪਾਇਆ ਕਰਾਂਗੇ ਆਪਾਂ।
ਸਾਹਮਣੇ, ਇਹ ਵੀ ਸਾਹਮਣੇ ਬ੍ਰਿਜ ਆ ਉਧਰ ਵੀ।
ਯਾਰ ਹਨਾ ਚੜਾਈ ਦੇਖ ਹਨਾ।
4-5 ਕਿੱਲੇ ਦੀ ਚੜਾਈ ਹੋਣੀ ਹੈ ਨਾ?
ਚੜਾਈ ਖਾਸੀ ਹੈ।
ਡੂੰਘਾਈ ਕਿੰਨੀ ਬੰਦੇ
ਠੰਡਾ ਪਾਣੀ ਹੋਣਾ ਯਾਰ ਨਹਾਉਣ ਦਾ।
ਡੂੰਘਾਈ ਬਾਈ ਇਹਦੀ ਕੋਈ ਉਹ ਨਹੀਂ ਹੁੰਦੀ ਹੈਗੀ ਨਦੀ ਦੀ।
ਹਨਾ?
ਲੱਗਦਾ ਉਰੋਂ ਜਮੀ ਘੱਟ ਡੂੰਘੀ ਹੋਵੇ।
ਪਾਣੀ ਠੰਡਾ ਹੋਣਾ ਹਨਾ, ਨਹਾਉਣ ਦਾ ਨਜ਼ਾਰਾ ਆ ਜਾਊਗਾ।
ਨਦੀ ਦੀ ਡੂੰਘਾਈ।
ਆ ਆ ਗਿਆ ਲక్ష్ਮਣ ਝੂਲਾ। तीर्थ नगरी ऋषिकेश आगमन पर आपका हार्दिक स्वागत है। ਭੀੜ ਬਹੁਤ ਹੈ ਇੱਥੋਂ ਦੀ, ਲੋਕ ਟੱਪਦੇ ਨੇ ਵਿੱਚ ਦੀ। ਬਹੁਤ ਭੀੜ ਹੈ ਦੇਖੋ ਆਹ ਚੀਜ਼ ਨੂੰ ਦੇਖਣ ਵਾਸਤੇ, ਕਿਉਂਕਿ ਇਹ ਬਿਲਕੁਲ ਗੰਗਾ ਦੇ ਉੱਪਰ ਦੀ ਟੱਪਦਾ ਇਹ। ਛੋਟਾ ਜਿਹਾ ਰਸਤਾ ਹੈ ਬਿਲਕੁਲ ਹੀ, ਇੰਨਾ ਕੁ ਰਸਤਾ ਹੈ। ਪੈਦਲ ਹੀ ਜਾਂਦਾ ਹੈ ਜਾਂ ਫਿਰ ਮੋਟਰਸਾਈਕਲ ਜਾ ਸਕਦਾ ਹੈ ਮੈਂ ਜ਼ਿਆਦਾ ਤੋਂ ਜ਼ਿਆਦਾ। ਹਿਲਦਾ ਓਏ ਵੀ। ਹਿਲਦਾ ਓਏ। ਗਗਨ ਤਾਂ ਹੱਜ ਕੇ ਮਾਰ ਮਾਰ ਤੁਰਦਾ, ਹੋਰ ਹਿਲਾਉਂਦਾ ਹੈ ਮਾਮਾ। ਗਗਨ ਹੋਰ ਤਾਂ ਹੱਜ ਕੇ ਮਾਰ ਮਾਰ ਤੁਰਦੇ ਨੇ ਵੀ ਹਿਲਾਈਏ ਹੋਰ।
ਫੋਟੋ ਖਿੱਚੀ।
ਹਾਂ, ਨੀਚੇ ਪਾਣੀ ਆ ਗਿਆ ਪੂਰਾ।
ਮੈਂ ਸੀਗਾ ਓਏ।
ਲੈ ਗਗਨ ਹੋਰ ਜਾਂਦੇ ਨੇ ਯਾਰ, ਰਾਜੂ ਕਿਸ਼ਨ ਗੜ੍ਹੀਆ।
ਆ ਗਿਆ, ਪੁਲ ਹਿੱਲਣ ਲੱਗ ਗਿਆ।
ਆ ਆ ਗਿਆ ਲక్ష్ਮਣ ਝੂਲਾ। तीर्थ नगरी ऋषिकेश आगमन पर आपका हार्दिक स्वागत है। ਭੀੜ ਬਹੁਤ ਹੈ ਇੱਥੋਂ ਦੀ, ਲੋਕ ਟੱਪਦੇ ਨੇ ਵਿੱਚ ਦੀ। ਬਹੁਤ ਭੀੜ ਹੈ ਦੇਖੋ ਆਹ ਚੀਜ਼ ਨੂੰ ਦੇਖਣ ਵਾਸਤੇ, ਕਿਉਂਕਿ ਇਹ ਬਿਲਕੁਲ ਗੰਗਾ ਦੇ ਉੱਪਰ ਦੀ ਟੱਪਦਾ ਇਹ। ਛੋਟਾ ਜਿਹਾ ਰਸਤਾ ਹੈ ਬਿਲਕੁਲ ਹੀ, ਇੰਨਾ ਕੁ ਰਸਤਾ ਹੈ। ਪੈਦਲ ਹੀ ਜਾਂਦਾ ਹੈ ਜਾਂ ਫਿਰ ਮੋਟਰਸਾਈਕਲ ਜਾ ਸਕਦਾ ਹੈ ਮੈਂ ਜ਼ਿਆਦਾ ਤੋਂ ਜ਼ਿਆਦਾ। ਹਿਲਦਾ ਓਏ ਵੀ। ਹਿਲਦਾ ਓਏ। ਗਗਨ ਤਾਂ ਹੱਜ ਕੇ ਮਾਰ ਮਾਰ ਤੁਰਦਾ, ਹੋਰ ਹਿਲਾਉਂਦਾ ਹੈ ਮਾਮਾ। ਗਗਨ ਹੋਰ ਤਾਂ ਹੱਜ ਕੇ ਮਾਰ ਮਾਰ ਤੁਰਦੇ ਨੇ ਵੀ ਹਿਲਾਈਏ ਹੋਰ।
ਫੋਟੋ ਖਿੱਚੀ।
ਹਾਂ, ਨੀਚੇ ਪਾਣੀ ਆ ਗਿਆ ਪੂਰਾ।
ਮੈਂ ਸੀਗਾ ਓਏ।
ਲੈ ਗਗਨ ਹੋਰ ਜਾਂਦੇ ਨੇ ਯਾਰ, ਰਾਜੂ ਕਿਸ਼ਨ ਗੜ੍ਹੀਆ।
ਆ ਗਿਆ, ਪੁਲ ਹਿੱਲਣ ਲੱਗ ਗਿਆ।
ਕਿੱਥੇ ਹੋਣਾ?
30 ਕੇ 3 लेंगे हम।
ले लो।